ਜਿੰਨਾ ਗੱਲਾਂ ਤੋਂ ਗੁਰਮਤਿ ਰੋਕਦੀ ਹੈ ਨਾ, ਚਿੱਤਰਕਾਰ ਫੋਟੋ ਬਣਾਉਣ ਵਾਲੇ ਨੇ ਸਾਰੀਆਂ ਚੀਜ਼ਾਂ ਫੋਟੋਆਂ ਵਿੱਚ ਲਿਆ ਕੇ ਫਿੱਟ ਕਰਤੀਆਂ। ਤੇ ਚਿੱਤਰ ਹਮੇਸ਼ਾ ਹੀ ਬੰਦੇ ਦੇ ਬ੍ਰੇਨ ਉੱਤੇ ਪ੍ਰਭਾਵ ਪਾਉਂਦਾ। ਜਿਹੜਾ ਚਿੱਤਰ ਆ ਨਾ, ਉਹ ਬੰਦੇ ਦੇ ਬੰਦੇ ਨੂੰ ਆਪਣੇ ਆਪ ਖਿੱਚਦਾ। ਜੇ ਪਾਤਸ਼ਾਹ ਨੇ ਤਸਵੀਰਾਂ ਹੀ ਬਣਾਉਣੀਆਂ ਹੁੰਦੀਆਂ ਤੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ ਸੀ, ਗੁਰੂ ਅੰਗਦ ਸਾਹਿਬ ਕਹਿ ਸਕਦੇ ਸੀ, ਉਦੋਂ ਵੀ ਚਿੱਤਰਕਾਰ ਹੋਣਗੇ, ਹੱਥ ਨਾਲ ਬਣਾਉਣ ਵਾਲੀਆਂ ਫੋਟੋਆਂ ਵਾਲੇ ਹੋਣਗੇ, ਕਿ ਮਹਾਰਾਜ ਤੁਹਾਡੀ ਆਗਿਆ ਹੋਵੇ ਤੇ ਅਸੀਂ ਤੁਹਾਡੀ ਇੱਕ ਤਸਵੀਰ ਬਣਾ ਕੇ ਰੱਖ ਲਈਏ। ਮਹਾਰਾਜ ਨੇ ਆਗਿਆ ਨਹੀਂ ਦਿੱਤੀ, ਕਹਿੰਦੇ ਨਾ ਬਈ। ਦਸਾਂ ਪਾਤਸ਼ਾਹੀਆਂ ਤੱਕ ਵੀ ਜਿੰਨੀਆਂ ਵੀ ਮੇਰੀਆਂ ਭੈਣਾਂ ਵੀਰ ਬੈਠੇ ਨੇ, ਤੁਸੀਂ ਬਾਣੀ ਪੜ੍ਹਨ ਵਾਲੇ ਗ੍ਰੰਥੀ ਸਿੰਘ ਪਾਠੀ ਸਿੰਘ ਬੈਠੇ ਨੇ, ਤੁਸੀਂ ਗੁਰਬਾਣੀ ਪੜ੍ਹਦੇ ਹੋ, ਤੁਹਾਨੂੰ ਪਤਾ ਹੈ ਬਾਣੀ ਵਿੱਚ ਮਾਲਾ ਦਾ ਖੰਡਨ ਹੈ। ਕਬੀਰ ਜਪਣੀ ਕਾਠ ਕੀ, ਪੜ੍ਹੋ ਸਾਰੇ, ਕਬੀਰ ਜਪਣੀ ਕਾਠ ਕਹਿੰਦੇ ਨੇ ਲੱਕੜ ਨੂੰ, ਜਪਣੀ ਕਹਿੰਦੇ ਮਾਲਾ ਨੂੰ। ਕਿਆ ਦਿਖਲਾਵੈਂ ਲੋਏ, ਕੀ ਲੋਕਾਂ ਨੂੰ ਵਿਖਾਉਂਦਾ ਫਿਰਦਾ। ਹਿਰਦੇ ਰਾਮ ਨਾ ਚੇਤਈ, ਹਿਰਦੇ 'ਚ ਰੱਬ ਹੈ ਨਹੀਂ, ਇਹ ਜਪਣੀ ਕਿਆ ਹੋਏ। ਪੜ੍ਹ ਪੁਸਤਕ ਸੰਧਿਆ ਬਾਦਨ, ਸਿਲ ਪੂਜਸ ਬਗਲ ਸਮਾਦਨ, ਮੁਖ ਝੂਠ, ਮੁਖੋਂ ਝੂਠ ਬਣਾ ਗਹਿਣੇ ਬਣਾ ਬਣਾ ਕੇ ਵੇਚਦਾ, ਮੁਖ ਝੂਠ ਵਿਭੂਖਣ ਸਾਰੰ, ਤ੍ਰੈਪਾਲ ਤਿਹਾਲ ਵਿਚਾਰਨ, ਗਲ ਮਾਲਾ, ਗਲ ਵਿੱਚ ਮਾਲਾ ਤਿਲਕ ਲਲਾਟੰ, ਮੱਥੇ ਤੇ ਤਿਲਕ, ਦੋਏ ਧੋਤੀ ਬਸਤਰ ਕਪੜ। ਜੇ ਜਾਣਸ ਬ੍ਰਹਮੰ ਕਰਮੰ, ਜੇ ਪਤਾ ਲੱਗ ਜਾਏ ਕਿ ਰੱਬ ਨੂੰ ਕਿਹੜੇ ਕਰਮ ਪਸੰਦ ਨੇ, ਪਤਾ ਲੱਗ ਜੂ ਸਭ ਫੋਕਟ ਆੜੇ ਉੱਪਰ ਦੱਸੇ ਹੋਏ ਆ ਨਾ। ਜੇ ਜਾਣਸ, ਜਿਹਨੂੰ ਪਤਾ ਲੱਗ ਗਿਆ ਕਿ ਰੱਬ ਕਿਹੜੇ ਕੰਮਾਂ ਤੋਂ ਖੁਸ਼ ਹੁੰਦਾ, ਆ ਉੱਪਰਲੇ ਦੱਸੇ ਹੋਏ ਕਰਮਾਂ ਨੂੰ ਉਹਨੇ ਫੋਕਟ ਕਰਮ ਕਹਿਣਾ। ਇਹ ਗੁਰੂ ਨਾਨਕ ਸਾਹਿਬ ਜੀ ਦਾ ਸ਼ਲੋਕ ਹੈ। ਤੇ ਜਿਹੜੇ ਗੁਰੂ ਨਾਨਕ ਸਾਹਿਬ ਮਾਲਾ ਨੂੰ ਫੋਕਟ ਕਰਮ ਕਹਿੰਦੇ ਹੋਣ ਤੇ ਕੋਈ ਫੋਟੋ ਬਣਾਉਣ ਵਾਲਾ ਗੁਰੂ ਨਾਨਕ ਸਾਹਿਬ ਦੇ ਗਲ 'ਚ ਮਾਲਾ ਪਵਾ ਦੇ, ਇਮਾਨਦਾਰੀ ਨਾਲ ਦੱਸਿਓ ਜੀ, ਉਹ ਇਨਸਾਫ ਕਰ ਰਿਹਾ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਨਾਲ ਭਲਾ? ਉਹ ਬੋਲੋ ਗੁਰੂ ਕੇ ਪਿਆਰਿਓ, ਉਹ ਇਨਸਾਫ ਕਰ ਰਿਹਾ ਵੀ ਬਾਣੀ ਕੁਝ ਹੋਰ ਕਹਿੰਦੀ ਹੈ ਤੇ ਫੋਟੋ ਕੁਝ, ਤੇ ਫੋਟੋਆਂ ਮੈਂ ਅੱਜ ਆਪੋ ਆਪਣੀਆਂ ਚੁਣ ਲਈਆਂ। ਕਿਸੇ ਨੇ ਕਿਹਾ ਸਾਨੂੰ ਅਸੀਂ ਗੁਰੂ ਨਾਨਕ ਸਾਹਿਬ ਦੇ ਪੈਰੋਕਾਰ ਹਾਂ, ਕਿਸੇ ਨੇ ਕਿਹਾ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੈਰੋਕਾਰ ਹਾਂ। ਕੋਈ ਗੁਰੂ ਨਾਨਕ ਸਾਹਿਬ ਦੀ ਫੋਟੋ ਦੇ ਪਿੱਛੇ ਆਪਣਾ ਫੰਡ ਪਖੰਡ ਲੁਕਾਉਣਾ ਚਾਹੁੰਦਾ ਤੇ ਕੋਈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੋਟੋ ਦੇ ਪਿੱਛੇ ਆਪਣਾ ਪਖੰਡ ਲੁਕਾਉਣਾ ਚਾਹੁੰਦਾ, ਕੋਈ ਬਾਬਾ ਦੀਪ ਸਿੰਘ ਦੀ ਫੋਟੋ ਦੇ ਪਿੱਛੇ ਆਪਣਾ ਪਖੰਡ ਲੁਕਾਉਣਾ ਚਾਹੁੰਦਾ, ਕੋਈ ਬਾਬਾ ਬੁੱਢਾ ਜੀ ਦੇ ਨਾਂ ਦੇ ਪਿੱਛੇ ਆਪਣਾ ਉਹਨਾਂ ਦੀ ਫੋਟੋ ਅੱਗੇ ਰੱਖ ਕੇ ਉਹਦੇ ਪਿੱਛੇ ਲੁਕਾਉਣਾ ਚਾਹੁੰਦਾ। ਕਰਨਾ ਪਖੰਡ ਹੈ, ਫੋਟੋ ਅੱਗੇ ਰੱਖ ਦਿਓ ਤਾਂ ਕਿ ਸ਼ਬਦ ਨਾਲੋਂ ਤੋੜ ਦਿਓ ਉਹਨਾਂ ਨੂੰ, ਬਾਣੀ ਦੀ ਵਿਚਾਰ ਨਾਲੋਂ ਤੋੜ ਦਿਓ। ਸਿੱਖੋ, ਸਮਝਣਾ ਪੈਣਾ। ਤੇ ਅਸਲ ਵਿੱਚ ਇਹ ਆਪ ਜਿਹੜੇ ਟਿਕਾਅ ਵਿੱਚ ਨਹੀਂ ਹੁੰਦੇ, ਕਦੀ ਛਾਲ ਮਾਰ ਕੇ ਕਿਸੇ ਬੰਨੇ ਤੇ ਕਦੀ ਛਾਲ ਮਾਰ ਕੇ ਕਿਸੇ ਬੰਨੇ। ਸੁਚੇਤ ਹੋਣਾ ਪੈਣਾ, ਸਾਨੂੰ ਪੜ੍ਹਨਾ ਪੈਣਾ, ਵਿਚਾਰਨਾ ਪੈਣਾ। ਤੇ ਵੱਡਾ ਬਹਾਨਾ ਪਤਾ ਕਿਹੜਾ ਹੈ?
ਜੇ ਫੋਟੋ ਨਹੀਂ ਹੋਏਗੀ ਤੇ ਕਿੱਦਾਂ ਦੱਸਾਂਗੇ ਆਪਣੇ ਬੱਚਿਆਂ ਨੂੰ ਵੀ ਗੁਰੂ ਨਾਨਕ ਸਾਹਿਬ ਤੇ ਗੁਰੂ ਗੋਬਿੰਦ ਸਿੰਘ ਕਿਸ ਤਰ੍ਹਾਂ ਦੇ ਸੀ? ਇਹ ਬਹਾਨਾ। ਇਸਲਾਮ ਵਾਲਿਆਂ ਨੇ ਅੱਜ ਤੱਕ ਹਜ਼ਰਤ ਸਾਹਿਬ ਦੀ ਫੋਟੋ ਨਹੀਂ ਬਣ ਦਿੱਤੀ ਪਿਆਰਿਓ। ਮੁਸਲਮਾਨ ਭਰਾਵਾਂ ਨੇ ਹਜ਼ਰਤ ਸਾਹਿਬ ਦੀ ਅੱਜ ਤੱਕ, ਪੁੱਛਿਓ ਕਿਸੇ ਮੁਸਲਮਾਨ ਭਰਾ ਨੂੰ ਹਜ਼ਰਤ ਸਾਹਿਬ ਦੀ ਫੋਟੋ ਕਿੱਦਾਂ ਦੀ ਹੈ, ਕਿੱਦਾਂ ਦੀ ਹੁੰਦੀ ਸੀ, ਉਹਨਾਂ ਬਣ ਨਹੀਂ ਦਿੱਤੀ। ਜੇ ਹਜ਼ਰਤ ਸਾਹਿਬ ਦੀ ਫੋਟੋ ਤੋਂ ਬਿਨਾਂ ਇਸਲਾਮ ਵਾਲਿਆਂ ਨੇ ਕਈ ਦੇਸ਼ਾਂ ਵਿੱਚ ਆਪਣਾ ਝੰਡਾ ਝੁਲਾਤਾ, ਤੇ ਇਹਦਾ ਮਤਲਬ ਸਾਨੂੰ ਆਪਣੇ ਗੁਰੂ ਦੀ ਸਿੱਖਿਆ ਉੱਤੇ ਵਿਸ਼ਵਾਸ ਹੀ ਹੈ ਨਹੀਂ। ਤੇ ਫਿਰ ਇੱਕ ਬੇਨਤੀ ਹੋਰ, ਜਿਹੜੀ ਤਸਵੀਰ ਵਿੱਚ ਗੁਰੂ ਪਾਤਸ਼ਾਹ ਦੀ ਸ਼ਖਸੀਅਤ ਵਿਖਾਈ ਜਾ ਰਹੀ ਹੈ, ਇਮਾਨਦਾਰੀ ਨਾਲ ਦੱਸਿਓ, ਹੁਣੇ ਅਸੀਂ ਬੈਠੇ ਗੱਲਾਂ ਕਰਦੇ ਆ ਰਹੇ ਸੀ, ਅਨੰਦਪੁਰ ਸਾਹਿਬ ਦੀ ਧਰਤੀ ਨੂੰ ਅੱਠ ਨੌ ਮਹੀਨੇ ਘੇਰਾ ਪਿਆ ਰਿਹਾ ਹੋਵੇ ਤੇ ਸਤਾਰਾਂ ਸੌ ਚਾਰ ਚ ਅਨੰਦਪੁਰ ਸਾਹਿਬ ਨੂੰ ਪਰਿਵਾਰ ਸਮੇਤ ਛੱਡਿਆ ਹੋਵੇ, ਭੁੱਖੇ ਭਾਣੇ ਪਿਆਸੇ ਸਿੱਖ ਚਮਕੌਰ ਦੀ ਗੜ੍ਹੀ ਦੇ ਬਾਹਰ ਲੜੇ ਹੋਣ ਤੇ ਮਾਛੀਵਾੜੇ ਦੇ ਜੰਗਲਾਂ ਵਿੱਚੋਂ ਦੀ ਲੰਘਦਿਆਂ ਪਾਤਸ਼ਾਹ ਅੱਗੇ ਤੁਰੇ ਹੋਣ, ਜਿਹੜੀ ਪੁਸ਼ਾਕ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਅੱਜ ਤਸਵੀਰ ਵਿੱਚ ਵਿਖਾਈ ਜਾ ਰਹੀ ਹੈ, ਇਮਾਨਦਾਰੀ ਨਾਲ ਸੋਚ ਕੇ ਵੇਖਿਓ, ਇੱਦਾਂ ਦੇ ਬਸਤਰ ਹੋਣਗੇ ਉਸ ਟਾਈਮ? ਲੀਰੋ ਲੀਰ ਜਾਮਾ ਹੋਇਆ ਹੋਏਗਾ। ਜਿਨ੍ਹਾਂ ਜ਼ਾਲਮਾਂ ਨੇ ਸਾਹਿਬਜ਼ਾਦਿਆਂ ਨੂੰ ਤਿੰਨ ਦਿਨ ਕਚਹਿਰੀ 'ਚ ਪੇਸ਼ ਕੀਤਾ ਤੇ ਉਹਨਾਂ ਨੂੰ ਤਸੀਹੇ ਦਿੱਤੇ, ਉਹਨਾਂ ਦੀਆਂ ਜਿਹੜੀਆਂ ਅੱਜ ਅਚਕਨਾਂ ਪਾ ਪਾ ਕੇ ਤੇ ਸੋਹਣੀਆਂ ਡਰੈਸਾਂ ਪਾ ਪਾ ਕੇ ਐਂ ਵਿਖਾਇਆ ਜਾ ਰਿਹਾ ਜਿਵੇਂ ਸਾਹਿਬਜ਼ਾਦਿਆਂ ਨੂੰ ਕਦੀ ਜ਼ੁਲਮ ਹੋਇਆ ਹੀ ਨਹੀਂ। ਪੁੱਠੇ ਹੱਥ ਤੱਕ ਛਮਕਾਂ ਤੱਕ ਮਾਰੀਆਂ ਗਈਆਂ, ਠੰਡੇ ਬੁਰਜ ਵਿੱਚ ਰੱਖਿਆ ਗਿਆ। ਸੇਮ ਸਾਡੇ ਨਾਲ ਐਸਾ ਨਹੀਂ ਹੋ ਰਿਹਾ ਜਿਵੇਂ ਚੁਰਾਸੀ ਵਿੱਚ ਅਕਾਲ ਤਖਤ ਦੇ ਉੱਤੇ ਗੋਲੀਆਂ ਵੱਜੀਆਂ, ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਗਿਆ। ਜੇ ਜਲਿਆਂ ਵਾਲੇ ਦੇ ਨਿਸ਼ਾਨ ਸਾਂਭੇ ਜਾ ਸਕਦੇ ਸੀ ਤੇ ਚੁਰਾਸੀ ਦੇ ਨਿਸ਼ਾਨ ਦਰਬਾਰ ਸਾਹਿਬ ਤੇ ਅਕਾਲ ਤਖਤ ਤੇ ਵੀ ਸਾਂਭੇ ਜਾ ਸਕਦੇ ਸੀ। ਪਰ ਅਗਲਿਆਂ ਨੇ ਪਤਾ ਕਿਉਂ ਮਿਟਾਏ? ਕਿ ਇਹਨਾਂ ਦੀ ਅਗਲੀ ਪੀੜ੍ਹੀ ਨੂੰ ਲੱਗੇ ਵੀ ਤੁਹਾਡੇ ਨਾਲ ਤੇ ਕਦੀ ਕੁਝ, ਬੋਲੋ ਜੀ, ਹੋਇਆ ਹੀ ਨਹੀਂ। ਤਸਵੀਰਾਂ ਬਣਾਉਣ ਵਾਲੇ ਨੇ ਵੀ ਇਦਾਂ ਦਾ ਪਾਤਸ਼ਾਹ ਨੂੰ ਬਣਾਤਾ ਜਿਵੇਂ ਤੁਹਾਡੇ ਪਾਤਸ਼ਾਹ ਨੂੰ ਤੇ ਕੋਈ ਕਸ਼ਟ ਝੱਲਿਆ ਹੀ ਨਹੀਂ। ਗੁਰੂ ਨਾਨਕ ਸਾਹਿਬ ਮਹਾਰਾਜ ਅੱਠ ਅੱਠ ਮੀਲ ਰੋਜ਼ ਪੈਦਲ ਤੁਰਦੇ ਹੋਣ ਤੇ ਮਹਾਰਾਜ ਨੂੰ ਐਦਾਂ ਬੈਠਿਆਂ ਵਿਖਾ ਦਿੱਤਾ। ਇੱਕ ਬੰਨੇ ਸੇਬ ਪਏ ਆ, ਕੇਲੇ ਪਏ, ਇੱਕ ਬੰਨੇ ਗੜਵਾ ਪਿਆ ਮਹਾਰਾਜ ਦੇ, ਇੱਕ ਬੰਨੇ ਬਾਲਾ ਬੈਠਾ ਵਿਖਾਤਾ, ਇੱਕ ਬੰਨੇ ਭਾਈ ਮਰਦਾਨਾ ਬੈਠਾ। ਤੇ ਭਾਈ ਗੁਰਦਾਸ ਜੀ ਕਹਿੰਦੇ ਇੱਕ ਬਾਬਾ ਅਕਾਲ ਰੂਪ ਤੇ ਦੂਜਾ ਰਬਾਬੀ ਮਰਦਾਨਾ। ਹੁਣ ਆਪਾਂ ਬਾਣੀ ਚ ਪੜ੍ਹ ਕੇ, ਹੁਣ ਤਾਈਓ ਅੱਜ ਪ੍ਰਚਾਰ ਦਾ ਵਿਰੋਧ, ਤਾਈਓ ਬੰਦੇ ਬਹੁਤੇ ਵਿਰੋਧ ਦੇ ਡਰ ਖੁਣੋਂ ਫਿਰ ਵਾਪਸ ਕਿਉਂ, ਪਤਾ ਕਿਉਂ ਮੁੜਦੇ? ਕਹਿੰਦੇ ਜਿਹੜੀਆਂ ਜਿਹੜੀਆਂ ਗੱਲਾਂ ਦਾ ਵਿਰੋਧ ਹੋਣਾ ਉਹ ਕੰਮ ਫੇਰ ਕਰ ਲੱਗ ਪਓ ਤਾਂ ਕਿ ਸੌਖਾ ਹੋ ਜਾਏਗਾ। ਵੀ ਉੱਦਾਂ ਹੀ ਮਾਲਾ ਪਾ ਲਓ, ਉੱਦਾਂ ਹੀ ਸਿਮਰਨੇ ਪਾ ਲਓ, ਉੱਦਾਂ ਹੀ ਪਖੰਡ ਕਰਨ ਲੱਗ ਪਓ, ਸਭ ਕੁਝ ਸੌਖਾ ਰਾਹ। ਕਿਉਂਕਿ ਇਹ ਰਾਹ ਸੱਚ ਦੇ ਰਾਹ ਤੇ ਤੁਰਨਾ ਹਾਰੀ ਸਾਰੀ ਬੰਦੇ ਦੇ ਵੱਸ ਦੀ ਗੱਲ ਨਹੀਂ ਪਿਆਰਿਓ। ਤੇ ਮੈਂ ਤਾਂ ਕਈ ਵਾਰੀ ਪਹਿਲਾਂ ਵੀ ਕਹਿਣਾ ਹੁੰਦਾ, ਜਿਨ੍ਹਾਂ ਨੂੰ ਗੋਡਿਆਂ ਤੇ ਮੱਥੇ ਟਿਕਾਉਣ ਦੀ ਆਦਤ ਪੈ ਜਾਏ ਨਾ, ਇਹ ਭੁੱਸ ਬੜਾ ਮਾੜਾ ਪਿਆਰਿਓ। ਪਰਿਵਾਰ 'ਚ ਵੀ ਕਿਤੇ ਦੋ ਤਿੰਨ ਦਿਨ ਤੁਹਾਡੇ ਗੋਡੇ ਨੂੰ ਕਿਸੇ ਨੇ ਹੱਥ ਲਾਤਾ ਨਾ, ਤੁਸੀਂ ਰੋਜ਼ ਹੀ ਉਡੀਕਣਾ ਵੀ ਅੱਜ ਆਇਆ ਨਹੀਂ ਉਹ। ਤਜਰਬਾ ਕਰਕੇ ਵੇਖਿਓ। ਮੰਨ ਲਓ ਇੱਥੇ ਬੈਠਿਆ ਮੇਰੇ ਗੋਡੇ ਨੂੰ ਕੋਈ ਮਾੜਾ ਜਿਹਾ ਇੱਦਾਂ ਨੱਪੇ ਤੇ ਮੈਂ ਥੱਕਿਆ ਹੋਵਾਂ, ਤੇ ਮੈਂ ਤੇ ਰੋਜ਼ ਉਡੀਕੂੰਗਾ ਵੀ ਅੱਧਾ ਘੰਟਾ ਲਾ ਜਾ ਯਾਰ, ਪਿੰਨੀਆਂ ਬੜੀਆਂ ਦੁਖਦੀਆਂ ਮੇਰੀਆਂ। ਤੇ ਜਿਨ੍ਹਾਂ ਨੂੰ ਬਹਿ ਕੇ ਪੈਰਾਂ ਤੇ ਮੱਥੇ ਟਿਕਾਉਣ ਦੀ ਆਦਤ ਪਈ ਹੋਵੇ ਨਾ, ਇਹ ਗੱਲਾਂ ਕਈਆਂ ਨੂੰ ਚੁੱਭਣੀਆਂ ਨੇ ਤੇ ਚੁੱਭੀ ਜਾਣ, ਆਪਾਂ ਇਸ ਗੱਲ ਦੀ ਪਰਵਾਹ ਨਹੀਂ ਕਰਦੇ। ਅਸੀਂ ਤੇ ਸਿੱਧੀ ਗੱਲ ਆ ਵੀ ਜੇ ਪੱਚੀ ਤੀਹ ਸਾਲ ਪਹਿਲਾਂ ਜਿਹੜੀ ਗੱਲ ਲੈ ਕੇ ਤੁਰੇ ਸੀ ਤੇ ਅੱਜ ਵੀ ਉੱਥੇ ਖਲੋਤੇ ਆ, ਤੇ ਚੇਤਾ ਰੱਖਿਓ ਯਾਦ ਗਿਆਨੀ ਦਿੱਤ ਸਿੰਘ ਹੁਣਾਂ ਨੂੰ ਕੀਤਾ ਜਾਣਾ, ਜਿਹੜੇ ਇੱਕ ਲਕੀਰ ਖਿੱਚ ਕੇ ਤੁਰੇ ਸੀ ਪਖੰਡਵਾਦ ਦੇ ਵਿਰੁੱਧ। ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਆਪਣੇ ਘਰਾਂ 'ਚ ਬਾਣੀ ਖੁਦ ਪੜ੍ਹੋ, ਸਹਿਜ ਪਾਠ ਕਰੋ, ਗੁਰਬਾਣੀ ਨੂੰ ਆਪ ਵਿਚਾਰੋ। ਕੁਝ ਨਹੀਂ ਹੋਇਆ ਪੰਜਾਬ ਨੂੰ, ਪੰਜਾਬ ਫਿਰ ਜਿਉਂਦਾ ਗੁਰਾਂ ਦੇ ਨਾਂ ਤੇ ਆਪਾਂ ਕਰ ਸਕਦੇ ਹਾਂ ਜੇ ਘਰ ਘਰ ਦੇ ਵਿੱਚ ਸਹਿਜ ਪਾਠ ਦੀ ਲਹਿਰ ਚੱਲ ਪਵੇ, ਖੰਡੇ ਬਾਟੇ ਦੀ ਪੌਲ ਲਓ, ਨਸ਼ਿਆਂ ਨੂੰ ਹੂੰਝ ਕੇ ਇਦਾਂ ਆਪਣੇ ਘਰਾਂ ਚੋਂ ਬਾਹਰ ਕਰ ਦਿਓ ਜਿਵੇਂ ਪੰਜ ਦਸ ਵੀਹ ਰੁਪਏ ਦਾ ਇੱਕ ਬੌਕਰ ਤੁਹਾਡੇ ਘਰ ਦੇ ਕੂੜੇ ਨੂੰ ਅੱਗੇ ਲਾ ਕੇ ਤੇ ਬਾਹਰ ਦੇ ਗੇਟ ਤੋਂ ਬਾਹਰ ਲੈ ਜਾਂਦੀ ਹੈ। ਕਰ ਹੁਕਮ ਮਸਤਕ ਹੱਥ ਧਰ ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਸਤਿਗੁਰ ਦੀ ਬਾਣੀ ਪੜ੍ਹੋ, ਕੋਈ ਵਹਿਮ, ਕੋਈ ਭਰਮ, ਕੋਈ ਪਖੰਡ ਕਰਨ ਦੀ ਲੋੜ ਨਹੀਂ। ਤੇ ਫਿਰ ਚੇਤਾ ਰੱਖਿਓ, ਗੁਰ ਮੂਰਤ ਗੁਰ ਸ਼ਬਦ ਹੈ, ਗੁਰੂ ਦੀ ਮੂਰਤ ਗੁਰੂ ਦਾ ਸ਼ਬਦ ਹੈ। ਗੁਰੂ ਦੇ ਸ਼ਬਦ ਵਿੱਚੋਂ ਸਿੱਖ ਨੇ ਆਪਣੇ ਗੁਰੂ ਦੇ ਦੀਦਾਰ ਕਰਨੇ ਪਿਆਰਿਓ, ਤੇ ਪਾਸੇ ਭਟਕਣ ਦੀ ਲੋੜ ਨਹੀਂ ਸਿੱਖ ਨੂੰ। ਨਾ ਜੀ ਨਾ, ਪਾਰੇ ਦੀ ਤਰ੍ਹਾਂ ਨਹੀਂ, ਜਿਵੇਂ ਪਾਰਾ ਕਦੀ ਪਾਰਾ ਹੁੰਦਾ ਨਾ, ਜਦੋਂ ਆਪ ਮਿਸਤਰੀਆਂ ਦੇ ਕੋਲ ਇੱਕ ਹੁੰਦਾ ਜਿਹੜਾ ਉਹ ਲੈਵਲ ਕਰਨ ਵਾਲਾ, ਉਹ ਪਾਰਾ ਕਦੀ ਤਾਂਹ ਨੂੰ ਜਾਂਦਾ, ਕਦੀ ਠਾਹ ਨੂੰ ਜਾਂਦਾ। ਉਹ ਕਈਆਂ ਦੇ ਮਨ ਵੀ ਇਦਾਂ ਹੀ ਹੈ, ਕਬੂ ਜੀਅੜਾ ਊਭ ਚੜਤ ਹੈ, ਕਬੂ ਜਾਏ ਪਿਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੁੰਡਾਂ ਪਾਲੇ। ਕਈਆਂ ਦੀ ਜ਼ਿੰਦਗੀ ਲੰਘ ਜਾਂਦੀ ਆ ਭਟਕਦੇ ਰਹਿਣਾ, ਇੱਕ ਥਾਂ ਤੇ ਟਿਕਣਾ ਹੀ ਨਹੀਂ। ਇੱਕ ਥਾਂ ਤੇ ਟਿਕਾ ਬਹੁਤ ਜ਼ਰੂਰੀ ਹੈ। ਗੁਰੂ ਦੇ ਸ਼ਬਦ ਨਾਲ ਜੁੜੋ, ਗੁਰੂ ਦੀ ਵਿਚਾਰ ਨਾਲ ਜੁੜੋ, ਆਪਣੇ ਘਰਾਂ 'ਚ ਸਹਿਜ ਪਾਠ ਕਰੋ। ਤੇ ਗੁਰ ਮੂਰਤ ਗੁਰ ਸ਼ਬਦ ਹੈ। ਆਪਣੇ ਘਰਾਂ 'ਚ ਸ਼ਬਦਾਂ ਦੀਆਂ ਤਸਵੀਰਾਂ ਲਾਓ, ਸ਼ਬਦਾਂ ਦੇ ਮੈਂਟੋ ਬਣਾ ਕੇ ਲਾਓ ਆਪਣੇ ਘਰਾਂ 'ਚ। ਤੁਹਾਡੇ ਸਾਹਮਣੇ ਡਰਾਇੰਗ ਰੂਮ 'ਚ ਸ਼ਬਦ ਲੱਗਾ ਹੋਵੇ, ਸਤਿਗੁਰ ਵਿਟੋਂ ਵਾਰਿਆ ਜਿਤ ਮਿਲਿਆ ਖਸਮ ਸੰਭਾਲਿਆ, ਜਿਨ ਕਰ ਉਪਦੇਸ਼ ਗਿਆਨ ਅੰਜਨ ਦੀਆ। ਜਦੋਂ ਤੁਸੀਂ ਉੱਠੋਗੇ, ਬੈਠੋਗੇ, ਤੁਸੀਂ ਗੁਰੂ ਦਾ ਸ਼ਬਦ ਪੜ੍ਹੋਗੇ, ਤੁਹਾਡੇ ਬ੍ਰੇਨ ਤੱਕ, ਤੁਹਾਡੇ ਮਨ ਤੱਕ ਉਹ ਸ਼ਬਦ ਦੀ ਵਿਚਾਰ ਜਾਏਗੀ। ਅਸੀਂ ਆਪਣੇ ਆਪ ਨਾਲ ਜੰਗ ਕਰਾਂਗੇ ਕਿ ਗੁਰੂ ਦੀ ਬਾਣੀ ਕੀ ਕਹਿ ਰਹੀ ਹੈ ਤੇ ਮੈਂ ਕੀ ਕਰਦਾ ਪਿਆ ਹਾਂ। ਤੋ ਆਪਣੇ ਘਰਾਂ ਵਿੱਚ ਗੁਰੂ ਦੇ ਉਪਦੇਸ਼ ਨੂੰ ਪੜ੍ਹੋ, ਵਿਚਾਰੋ, ਸਹਿਜ ਪਾਠ ਕਰੋ। ਆਪਣੀਆਂ ਧੀਆਂ ਪੁੱਤਾਂ ਨੂੰ ਆਦਤ ਪਾ ਦਿਓ ਕਿ ਪੁੱਤਰ ਗੁਰਬਾਣੀ ਦੇ ਲੜ ਲੱਗਣਾ ਆਪਾਂ, ਸ਼ਬਦ ਨਾਲ ਜੁੜਨਾ ਆਪਾਂ, ਗੁਰੂ ਦੇ ਸਿਧਾਂਤ ਨਾਲ ਜੁੜਨਾ ਆਪਾਂ, ਬਸ ਆਹ ਚੇਤਾ ਰੱਖਿਓ। ਤੋ ਖੈਰ ਜਿਹੜੀ ਆਪਾਂ ਗੱਲ ਕਰ ਰਹੇ ਸੀ, ਕਬੀਰ ਜੈਸੀ ਉਪਜੀ ਪੇੜ ਤੇ, ਤੇ ਮੈਂ ਤਾਂ ਕਈ ਵਾਰੀ ਬੇਨਤੀ ਕਰਦਾ ਹੁੰਦਾ, ਸ਼ਬਦ ਤੇ ਤਸਵੀਰ ਵਿੱਚ ਕੀ ਫਰਕ ਹੈ?
ਤੁਸੀਂ ਇੱਕ ਸਕੈਚ ਪੈਨ ਲੈ ਕੇ ਨਾ ਇੱਦਾਂ, ਜਿਹੜੇ ਬੱਚਿਆਂ ਦੀ ਡਰਾਇੰਗ ਵਧੀਆ ਹੋਵੇ, ਇੱਕ ਪੇਪਰ ਦੇ ਵਿੱਚ ਨਾ, ਪੇਪਰ 'ਤੇ ਇੱਦਾਂ ਪੇਪਰ 'ਤੇ ਐ ਜਲੇਬੀ ਬਣਾ ਦਿਓ ਪੂਰੀ, ਜਲੇਬੀ ਵਾਲਾ ਕਲਰ ਹੋਵੇ ਤੇ ਪੇਪਰ 'ਤੇ ਜਲੇਬੀ ਬਣਾ ਦਿਓ। ਇਹਦਾ ਪੇਪਰ 'ਤੇ ਪੰਜ ਸੱਤ ਜਲੇਬੀਆਂ ਬਣਾ ਕੇ ਨਾ ਉਹਦੇ ਵਿੱਚ ਇੱਕ ਅਸਲੀ ਜਲੇਬੀ ਰੱਖ ਦਿਓ। ਮੱਖੀ ਕਿਹੜੀ ਜਲੇਬੀ 'ਤੇ ਬਵੇਗੀ ਭਲਾਣਗੇ ਜੀ? ਪੇਪਰ ਵਾਲੀ ਜਲੇਬੀ 'ਤੇ? ਬੋਲੋ ਸਾਧ ਸੰਗਤ ਜੀ। ਮੱਖੀ ਨੂੰ ਵੀ ਪਤਾ ਹੈ ਵੀ ਅਸਲੀ ਜਲੇਬੀ ਕਿੱਥੇ ਹੈ। ਪੇਪਰ 'ਤੇ ਬਣੀ ਹੋਈ ਇਹ ਸਕੈਚ ਪੈਨ ਦੇ ਨਾਲ ਇਹ ਜਲੇਬੀ ਅਸਲੀ ਨਹੀਂ ਹੈ। ਅੱਛਾ, ਪੰਜ ਸੱਤ ਫੁੱਲਾਂ ਦੇ ਵਿੱਚ, ਪੰਜ ਸੱਤ ਅਸਲੀ ਫੁੱਲਾਂ ਦੇ ਵਿੱਚ ਦਸ ਵੀਹ ਗਮਲੇ ਤੁਸੀਂ ਨਕਲੀ ਫੁੱਲਾਂ ਦੇ ਰੱਖ ਦਿਓ। ਫੁੱਲਾ ਕਿਹੜੇ, ਜਿਹੜਾ ਭੌਰਾ ਉਹ ਕਿਹੜੇ ਫੁੱਲ 'ਤੇ ਆਣ ਕੇ ਬਵੇਗਾ ਭਲਾ? ਕੁਦਰਤੀ ਗੱਲ ਹੈ, ਅਸਲੀ ਫੁੱਲ 'ਤੇ ਉਹਨੇ ਉਹਨੇ ਨਕਲੀ ਆਰਟੀਫਿਸ਼ੀਅਲ ਫੁੱਲਾਂ 'ਤੇ ਨਹੀਂ ਬਹਿਣਾ। ਸਿੱਖ ਅੱਜ ਆਰਟੀਫਿਸ਼ੀਅਲ ਜਿਹੜਾ ਨਕਲੀ ਆਪਣੇ ਵੱਲੋਂ ਬਣਾਈ ਹੋਈ ਮਨੋਕਲਪਿਤ ਤਸਵੀਰ ਹੈ ਨਾ, ਉਧਰ ਉਹ ਉਹ ਚੋਂ ਦੀਦਾਰ ਕਰਦਾ ਪਿਆ। ਸ਼ਬਦ ਚੋਂ ਵੇਖੋ ਆਪਣਾ। ਆਪਾਂ ਪਹਿਲਾਂ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਇੱਕ ਚੀਜ਼ ਤਾਂ ਹੋਰ ਰੱਖਿਓ, ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਪਖੰਡ ਚਲਾਇਆ ਨਾ, ਉਹ ਜਿਹੜੇ ਜਿਹੜੇ ਗੁਰੂ ਨੂੰ ਮੰਨਦੇ ਆ, ਫਿਰ ਉਸੇ ਗੁਰੂ ਤੋਂ ਬਿਨਾਂ ਦੂਜੇ ਗੁਰੂ ਦੀ ਤਸਵੀਰ ਨਹੀਂ ਰੱਖਦੇ। ਤੁਹਾਨੂੰ ਪਤਾ ਪੰਜਾਬ 'ਚ ਇੱਕ ਸੰਪਰਦਾ ਜਿਹੜੀ ਗੁਰੂ ਨਾਨਕ ਸਾਹਿਬ ਨੂੰ ਹੀ ਅੱਗੇ ਰੱਖਦੀ ਹੈ, ਤਾਂ ਗੁਰੂ ਨਾਨਕ ਸਾਹਿਬ ਦੀ ਤਸਵੀਰ ਹੀ ਲਾਉਂਦੀ ਹੈ, ਕਿਉਂਕਿ ਦੂਜਿਆਂ ਤੋਂ ਉਹਨਾਂ ਨੇ ਕੀ ਲੈਣਾ। ਇੱਦਾਂ ਕੁਝ ਨੇ ਜਿਹੜੇ ਗੁਰੂ ਗੋਬਿੰਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅੱਗੇ ਰੱਖਦੇ ਨੇ, ਕਈਆਂ ਨੇ ਬਾਬਾ ਦੀਪ ਸਿੰਘ ਨੂੰ ਅੱਗੇ ਰੱਖ ਲਿਆ, ਕਈਆਂ ਨੇ ਬਾਬਾ ਬੁੱਢਾ ਜੀ ਨੂੰ ਅੱਗੇ ਰੱਖ ਲਿਆ, ਭਾਈ ਤਾਰੂ ਸਿੰਘ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਭਾਈ ਮਨੀ ਸਿੰਘ, ਪਤਾ ਨਹੀਂ ਉਹਨਾਂ ਦੇ ਨਾਂ 'ਤੇ ਵੀ ਕੋਈ ਇੱਦਾਂ ਦਾ ਕੰਮ ਕਰਦਾ ਕਿ ਨਹੀਂ ਕਰਦਾ, ਪਰ ਅਜੇ ਇੱਦਾਂ ਹੋ ਰਿਹਾ। ਅਸੀਂ ਤਾਂ ਅਸੀਂ ਤਾਂ ਗੁਰੂ, ਸਿੱਖ, ਸ਼ਹੀਦ ਇਹ ਵੀ ਵੰਡ ਲਏ ਪਿਆਰਿਓ। ਸਾਡਾ ਗੁਰੂ ਸਾਂਝਾ ਸੀ, ਸਾਡਾ ਸ਼ਬਦ ਗਿਆਨ ਸਾਂਝਾ ਸੀ, ਅਸੀਂ ਆਪੋ ਆਪਣੇ ਤਰੀਕੇ ਨਾਲ ਅੱਜ ਤਾਂ ਸ਼ਹੀਦਾਂ ਦੇ ਵੀ ਤੁਸੀਂ ਵੇਖੋ ਦਿਨ ਵੰਡ ਲਏ ਅਸੀਂ ਜੀ। ਅੱਜ ਅਸੀਂ ਇੱਥੇ ਲਿਆ ਕੇ ਖੜਾ ਕਰਤਾ ਸੀ ਆਪਣੀ ਕੌਮ ਨੂੰ।